ਲੋਈਆਂ ਘੁੰਮਦੀਆਂ ਨੇ। ਆਹ ਬਠਿੰਡੇ ਦੇ ਚੱਕ ਰਾਮ ਸਿੰਘ ਵਾਲਾ ਦੇ ਵਿੱਚ ਅੱਜ ਹੱਲਾ।
ਨੰਬਰ ਰੇਡਰ ਨੂੰ ਦਿੱਤਾ ਗਿਆ ਹੈ। ਟੱਚ ਡਬਲ ਹੋਇਆ। ਲਓ ਖੀਰਾਂ ਵਾਲੀ ਬੁਲਟ ਕਬੱਡੀ ਪਾਉਣ ਦੇ ਲਈ ਵਾਧਾ ਹੈ। ਚੱਕ ਰਾਮ ਸਿੰਘਾਂ ਦੀ ਧਰਤੀ ਤੇ ਫਾਈਨਲ ਖੇਡਿਆ ਜਾ ਰਿਹਾ ਹੈ। ਹਾਕਮ ਵਾਲੀਆ ਜੱਗੂ ਦੀ ਇਸ ਸਾਲ ਕਹਿੰਦੇ ਹੈਟ੍ਰਿਕ ਹੋਣੀ ਹੈ ਤੇ ਅੱਜ ਖੀਰਾਂ ਰੇਡ।
ਪਰ ਖੀਰਾਂ ਵਾਲੀਆ ਬੁਲਟ ਅੱਜ ਕਪੂਰਥਲੇ ਤੋਂ ਪੁੱਜਾ ਹੋਇਆ। ਓ ਟੱਕਰ।
ਪਰ ਦੇਵ ਕਹਿੰਦਾ ਵੀ ਸੈੱਟ ਹਲੇ ਅੱਕੇ ਨਹੀਂ ਟੁੱਟਿਆ। ਆ ਹਰਮਨ ਬੁਲਟ ਦੀ ਰੇਡ, ਜੇ ਪੰਗਾ ਜੱਗੂ ਨਾ ਪਵੇ ਤੇ ਗੱਲ ਵੱਖਰੀ ਹੋਣੀ ਹੈ। ਆ ਪੈਂਦੀ ਹੋਈ ਰੇਡ, ਨੰਬਰ ਰੇਡਰ ਨੂੰ ਦਿੱਤਾ ਗਿਆ ਹੈ। ਟੱਚ ਡਬਲ ਹੋਇਆ।
ਮਾਨ ਸਨਮਾਨ ਵੱਡੇ ਹੋਣਗੇ।
ਅਵਿਨਾਸ਼ ਕੈਨੇਡਾ ਵੱਲੋਂ ਬੁਲਟ ਦੀਆਂ ਤਿੰਨ ਰੇਡਾਂ 3100 ਦੀਆਂ। ਆ ਬੱਲੇ ਬੱਲੇ ਹੋਣ ਲੱਗੀ ਹੈ ਮੇਰੇ ਪੰਜਾਬੀ ਵੀਰੋ। ਆ ਜੱਗੂ ਤੇ ਬੁਲਟ, ਜੱਗੂ ਤੇ ਬੁਲਟ, ਜੱਗੂ ਤੇ ਆ ਮੇਲਾ ਨੱਚ ਉੱਠਿਆ।
ਕੰਮ ਕਾਰ
ਬਰਬਰ ਤਿਆਰ। ਮੈਚ ਕਹਿੰਦੇ ਫਸਿਆ ਹੋਇਆ, ਜਿੱਤੂ ਕੌਣ ਇਹ ਸ਼ੱਕ ਤੇ ਰਹਿਣੀ ਹੈ। ਮੇਲਾ ਚੱਲਦਾ ਚੱਕਾਂ ਦੇ ਵਿੱਚ।
ਓ ਸੱਜਣ ਜੀ, ਧੱਕ ਤੇ ਪੈਣੀ ਆ। ਮੇਲਾ ਚੱਲਦਾ ਚੱਕ ਰਾਮ ਸਿੰਘ ਵਾਲੇ ਦੇ ਵਿੱਚ, ਧੱਕ ਤੇ ਪੈਣੀ ਹੈ। ਹਰਮਨ ਬੁਲਟ ਖੀਰਾਂ ਵਾਲੀ ਹੈ। ਜੇ ਹਾਕਮ ਵਾਲੀਏ ਜੱਗੂ ਨਾਲ ਟੱਕਰ ਹੋ ਜੇ, ਦੁਨੀਆ ਆਨੰਦ ਮਾਣੂਗੀ ਮੇਰੇ ਮਿੱਤਰੋ। ਚੱਕ ਰਾਮ ਸਿੰਘ ਵਾਲੇ ਦੀ ਧਰਤੀ, ਓਏ ਜੱਗੂ ਤੇ ਹਰਮਨ ਦੀ ਟੱਕਰ, ਓਏ ਬੁਲਟ ਤੇ ਜੱਗੂ ਦੀ ਟੱਕਰ। ਪੇਚਾ ਪੈ ਗਿਆ, ਪੈ ਗਿਆ ਵੀ ਸੋਹਣੇ ਸੱਜਣਾਂ ਦੇ ਨਾਲ।
ਕਿਆ ਬਾਤ ਹੈ।
ਓਏ ਬਾਈ, ਮੈਚ ਕਿਵੇਂ ਲੱਗਦਾ? ਨਖਰੇ ਤੇਰੇ ਮਾਰ ਗਏ। ਅਗਲੀ ਰੇਡ ਕਹਿੰਦੇ ਹਰਮਨ ਬੁਲਟ।
ਹੁਸਨ ਗੋਰੀਏ ਹੱਥੋਂ ਹਥਿਆਰ ਗਏ। ਆ ਸਾਹਮਣੇ ਕਬੱਡੀ ਪਾਉਣ ਦੇ ਲਈ ਬੁਲਟ ਫੇਰ ਆ ਗਿਆ। ਇਹ ਤੇ ਲਗਾਤਾਰ ਹੀ ਪਾਉਣ ਲੱਗ ਪਿਆ, ਇਹ ਤੇ ਕੱਲਾ ਹੀ ਪਾਉਣ ਲੱਗ ਪਿਆ, ਇਹ ਤੇ ਸਿਰਾ ਹੀ ਲਾਉਣ ਲੱਗ ਪਿਆ। ਆ ਖੀਰਾਂ ਵਾਲੀ ਦੀ ਰੇਡ, ਫੜਿਆ ਹੋਇਆ ਗੁੱਟ, ਬੱਲੇ ਬੱਲੇ ਫੇਰ। ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਟੱਕਰ ਸਿਰੇ ਦੀ। ਆਓ ਕਬੱਡੀ, ਕਬੱਡੀ, ਕਬੱਡੀ।
ਦਰਸ਼ਕ ਵੀਰਿਓ, ਸਵਾਦ ਆਉਂਦਾ ਕਿ ਨਹੀਂ ਚੱਕ ਰਾਮ ਸਿੰਘ ਵਾਲੇ ਦੇ ਮੇਲੇ ਦਾ?
ਸਿਰਾ ਹੋਈ
ਮੇਲਾ ਝੂਲਦਾ ਯਾਰਾ, ਮੇਲਾ ਨੱਚਦਾ ਯਾਰਾ, ਲੋਈਆਂ ਘੁੰਮਦੀਆਂ ਨੇ। ਆਹ ਬਠਿੰਡੇ ਦੇ ਚੱਕ ਰਾਮ ਸਿੰਘ ਵਾਲਾ ਦੇ ਵਿੱਚ ਅੱਜ ਹੱਲਾ ਗੁੱਲਾ ਜਿਹਾ ਹੁੰਦਾ।